ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਇਹ ਆਪਾਂ ਅੱਜ ਆਪਣਾ ਘਲਾੜ ਚੱਲਦਾ ਕਰਨ ਲੱਗੇ ਹਾਂ ਜੀ। ਘਲਾੜ ਲਾਇਆ ਆਪਾਂ ਨੇ ਤੇ ਆਹ ਫਿਟਿੰਗ ਦੇਖੋ ਤਵੀਆਂ ਦੀ ਕੀਤੀ ਹੋਈ ਹੈ, ਤਿੰਨਾਂ ਦੀ, ਤਿੰਨੇ ਤਵੀਆਂ ਲਾਈਆਂ ਹੋਈਆਂ ਨੇ। ਤੇ ਇੱਧਰ ਆਪਣਾ ਗੁੜ ਕੱਢਣ ਵਾਸਤੇ ਚੱਕ ਬਣਾਇਆ ਹੋਇਆ, ਇਹ ਬਾਲਣ ਪਿਆ। ਆਹ ਲੱਗਿਆ ਬੰਦਾ ਸਾਡਾ ਹੁਣ ਗੰਨੇ ਲਾਉਣ। ਤੇ ਇੱਧਰ ਆ ਦੇਖੋ ਤੁਸੀਂ, ਦੂਜੇ ਪਾਸੇ ਹੁਣ ਆਹ ਚੂਰਾ ਆ ਰਿਹਾ ਗੰਨਿਆਂ ਦਾ ਤੇ ਚੁਬੱਚੇ 'ਚ ਰਸ ਇਕੱਠਾ ਹੋਊਗਾ। ਇਹ ਚੁਬੱਚੇ 'ਚੋਂ ਰਸ ਇਕੱਠਾ ਹੋ ਕੇ ਅੱਗੇ ਅੱਗੇ ਤਵੀਆਂ 'ਚ ਜਾਊਗਾ। 1 ਨੰਬਰ ਤਵੀ 'ਚ, 2 ਨੰਬਰ, ਫਿਰ 3 ਨੰਬਰ ਤਵੀ 'ਚ। ਆਹ ਹੁਣ ਦੇਖੋ ਤੁਸੀਂ, ਤੇ ਆਹ ਹੁਣ ਰਸ ਕਰ ਲਿਆ ਤੇ ਬੰਦਾ ਬਾਲਣ ਲੱਗਿਆ ਲਾਉਣ। ਤੇ ਹੁਣ ਥੋੜ੍ਹੇ ਜਿਹੇ ਟਾਈਮ 'ਚ ਮਤਲਬ ਗੁੜ ਬਣਨ ਲਈ ਤਿਆਰ ਹੋ ਜਾਊਗਾ। ਦੇਖੋ ਤੁਸੀਂ, ਪੂਰਾ ਮਤਲਬ ਤਿਆਰੀ 'ਚ ਆ ਗੁੜ ਬਣਨ ਵਾਲਾ। ਇਹ ਪਹਿਲਾਂ ਇੱਕ ਕੱਢਿਆ ਸੀ ਤੇ ਹੁਣ ਦੂਜਾ ਪੂਰ ਚੱਲ ਰਿਹਾ। ਆਹ ਦੇਖੋ ਤੁਸੀਂ, ਬਿਲਕੁਲ ਪਿਓਰ ਘਰ ਦੀ ਗੁੜ ਸ਼ੱਕਰ, ਬਿਲਕੁਲ ਬਿਨਾਂ ਕੈਮੀਕਲ ਤੋਂ, ਬਿਲਕੁਲ ਪਿਓਰ ਮਿਲੂਗੀ ਆਪਣੇ ਕੋਲ। ਬਾਕੀ ਹੋਰ ਵੀ ਅੱਗੇ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਾਂਗੇ। ਆਹ ਦੇਖੋ ਜੀ, ਬਿਲਕੁਲ ਪਿਓਰ ਸ਼ੱਕਰ ਹੈ। ਧੰਨਵਾਦ ਜੀ।